ਬੋਲ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਇੱਕ ਆਪਾਂ ਇਹ ਪੁੱਛਦੇ ਤੁਹਾਨੂੰ ਵੀ ਸਰਬੋ ਤੇਲ ਕੌਣ ਕੌਣ ਪਾਉਂਦਾ ਹੈ? ਵਿੱਚ ਕਈ ਬੰਦੇ ਸੈੱਲ ਦਾ ਪਾਉਂਦੇ ਨੇ, ਗੁਲਫ ਦਾ ਪਾਉਂਦੇ ਨੇ, ਤੇ ਆਪਾਂ ਸਰਬੋ ਦਾ ਪਾਉਣਾ ਪਹਿਲਾਂ ਤੋਂ ਹੀ। ਇੱਕ ਵਾਰੀ ਪਾਇਆ ਸੀ ਆਪਾਂ ਤਾਂ ਗੁਲਫ ਦਾ, ਆਪਾਂ ਨੂੰ ਉਹਦਾ ਕੋਈ ਰਿਜ਼ਲਟ ਜਿਹਾ ਲੱਗਿਆ ਨਹੀਂ ਖੈਰ ਵਧੀਆ। ਸਰਬੋ ਦਾ ਤੇਲ ਕਿਹੜੇ ਕਿਹੜੇ ਪਾਉਂਦੇ ਨੇ, ਦੱਸਿਓ ਮਾੜਾ ਜਿਹਾ। ਆਪਾਂ ਨੂੰ ਇਹਦਾ ਪੂਰਾ ਬੈਨੀਫਿਟ ਲੱਗਿਆ, ਜਾਣੀ ਜਿਵੇਂ ਆਪਾਂ ਤੇਲ ਕੱਢਦੇ ਆ, ਇੱਕ ਤਾਂ ਇਹ ਜਿਹੜਾ ਸਰਬੋ ਦਾ ਤੇਲ ਆ ਮੱਚਦਾ ਘੱਟ ਹੈ, ਹੈਗੀ ਨਾ ਗੱਲ? ਇੱਕ ਇਹ ਕੰਪਨੀ ਹੈ, ਜਿਵੇਂ ਸੈੱਲ ਦਾ, ਅੱਜ ਕੱਲ੍ਹ ਸੈੱਲ ਦਾ ਮਸ਼ਹੂਰ ਆ, ਚਲੋ ਜੋ ਵੀ ਅਗਲੇ ਦੀ ਇੱਛਾ ਹੈ ਨਾ, ਆਪਾਂ ਨਹੀਂ ਕਹਿੰਦੇ, ਪਰ ਜਿਹੜਾ ਸਰਬੋ ਆ, ਸਰਬੋ ਬ੍ਰਾਂਡ ਆ ਇੱਕ, ਇਹ ਬਹੁਤ ਪੁਰਾਣਾ ਬ੍ਰਾਂਡ ਹੈ। ਸੈੱਲ ਸੁੱਲ ਦੇ ਤਾਂ ਹੁਣ ਬਣੇ ਨੇ ਚਲ, ਤੇ ਗੁਲਫ ਦੇ ਆ ਗਏ, ਅੱਡੋ ਅੱਡੀ ਉਹ ਹੁੰਦਾ ਨਾ ਹਰੇਕ ਦਾ। ਪਰ ਮੇਰਾ ਮੰਨਣਾ ਇਹ ਹੈ ਵੀ ਸਰਬੋ ਦਾ ਜਿਹੜਾ ਤੇਲ ਆ, ਮੁਗਲ ਆਇਲ ਹੈ, ਸਾਰਿਆਂ ਨਾਲੋਂ ਬੈਸਟ ਸਰਬੋ ਦਾ ਹੈ। ਤੁਸੀਂ ਕਿਹੜਾ ਕਿਹੜਾ ਮੁਗਲ ਆਇਲ ਪਾਉਂਦੇ ਹੋ ਆਪਦੇ ਇੰਜਣ 'ਚ ਜਾਂ ਟਰੈਕਟਰ ਦੇ ਇੰਜਣ 'ਚ ਜਾਂ ਮਸ਼ੀਨ ਦੇ 'ਚ? ਦੱਸਿਓ ਮਾੜਾ ਜਿਹਾ ਵੀ ਕਿਹੜੇ ਦੀ ਕੁਆਲਿਟੀ ਵੱਧ ਹੈ। ਆਪਾਂ ਆਪਣੇ ਕੋਲੇ ਪਹਿਲਾਂ ਮਲਕੀਤ ਮਸ਼ੀਨ ਹੁੰਦੀ ਸੀ, ਉਹਦੇ ਉੱਤੇ ਇੰਜਣ ਹੁੰਦਾ ਸੀ ਦੂਜਾ ਆਪਣਾ ਕਿਰਲੋਸਕਰ ਦਾ, ਖਿਚਾਈ ਇੰਜਣ ਦੀ ਬਹੁਤ ਹੁੰਦੀ ਸੀ, ਪਰ ਉਹਦੇ ਵਿੱਚ ਪਾਇਆ ਸੀ ਆਪਾਂ ਸੈੱਲ ਦਾ। ਪਹਿਲਾਂ ਸੈੱਲ ਦਾ ਪਾਇਆ, ਫਿਰ ਆਪਾਂ ਪਾਇਆ ਦੂਜਾ ਗੁਲਫ ਦਾ। ਜਾਣੀ ਤੇਲ ਉਹ ਮੱਚਦਾ ਹੈ, ਕਿਉਂ ਇੰਜਣ ਸੀ ਜਮਾਂ ਨਵਾਂ ਇੰਜਣ ਸੀ ਬਿਲਕੁਲ, ਉਹ ਤੇਲ ਥੋੜਾ ਜ਼ਿਆਦਾ ਮੱਚਦੇ ਨੇ ਉਹ ਆਪਣੇ ਦੇਖਣ ਦੇ ਮੁਤਾਬਕ। ਖੈਰ ਆਪਣੇ ਨਾਲੋਂ ਤਾਂ ਵੱਧ ਜਾਣਕਾਰੀ ਵਾਲੇ ਬੰਦੇ ਬੈਠੇ ਨੇ, ਵੀ ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਮੈਨੂੰ ਤਾਂ ਇਹ ਚੀਜ਼ ਲੱਗੀ ਵੀ ਜਾਣੀ ਉਹ ਤੇਲ ਵੱਧ ਮੱਚਦੇ ਨੇ। ਆਪਾਂ ਇਹ ਤੇਲ ਵੀ ਪਾਇਆ ਸੀ, ਤੇਲ ਕੱਢਿਆ ਵੀ ਪਿਆ ਉਹਨਾਂ, ਇਹ ਜਾਣੀ ਉਹਨਾਂ ਨਾਲੋਂ ਘੱਟ ਮੱਚਦਾ। ਇੱਕ ਇਹ ਗਾੜ੍ਹਾ, ਮੰਨ ਕੇ ਚੱਲੋ ਵੀ ਜਦੋਂ ਕਾਲਾ ਹੋ ਜਾਂਦਾ ਤੇਲ, ਇਹ ਗਾੜ੍ਹਾ ਘੱਟ ਹੁੰਦਾ। ਜਦੋਂ ਆਪਾਂ ਕਹਿੰਦੇ ਤੇਲ ਬਾਹਲਾ ਗਾੜ੍ਹਾ ਹੋਵੇ, ਚਿਕਨਾਈ ਬਣੀ ਪਈ ਹੈ ਨਾ, ਚਿਕਨਾਈ ਇਹ 'ਚ ਘੱਟ ਬਣਦੀ ਹੈ ਇਹਦੇ 'ਚ। ਇਹ ਆਪਾਂ ਦੇਖਿਆ ਰਿਜ਼ਲਟ ਕੱਢ ਕੇ ਵੀ ਜਿਹੜਾ ਸਰਬੋ ਇਹਦਾ, ਸਰਬੋ ਦਾ ਤੇਲ ਆ, ਮੁਗਲ ਆਇਲ, ਇਹ ਸਹੀ ਆ ਮੇਰੇ ਹਿਸਾਬ ਨਾਲ। ਬਾਕੀ ਤੁਹਾਨੂੰ ਵੱਧ ਜਾਣਕਾਰੀ ਆ, ਠੀਕ ਹੈ ਜੀ। ਸਰਬੋ ਤੇਲ ਬਹੁਤ ਵਧੀਆ ਤੇਲ ਆ ਯਾਰ ਇਹ, ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਪਾਓ ਚਲੋ, ਅੱਡੋ ਅੱਡੀ ਚੁਆਇਸ ਹੈ ਨਾ, ਹਰੇਕ ਨੂੰ ਵਧੀਆ ਲੱਗਦਾ ਵੀ ਆਪਾਂ ਸੈੱਲ ਦਾ ਪਾਉਣੇ ਆ, ਪਰ ਆਹ ਸਾਰਿਆਂ ਤੋਂ ਉੱਤੋਂ ਦੀ ਆ ਜਿਹੜਾ ਸਰਬੋ ਦਾ, ਬਹੁਤ ਪੁਰਾਣਾ ਬ੍ਰਾਂਡ ਆ ਇਹ, ਠੀਕ ਹੈ ਜੀ। ਦੱਸਿਓ ਮਾੜਾ ਵੀ ਕਿਹੜਾ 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 ਤੇਲ ਪਾਉਂਦੇ, ਕਿਹੜਾ ਵਧੀਆ। ਫਿਰ ਆਪਾਂ ਤੁਹਾਡੇ ਮੁਤਾਬਕ, ਇਹ ਨਹੀਂ ਪਤਾ ਆਪਾਂ ਚੇਂਜ ਕਰ ਦਈਏ, ਵੈਸੇ ਤਾਂ ਆਪਾਂ ਚੇਂਜ ਕਰਦੇ ਨਹੀਂ, ਪਹਿਲਾਂ ਤੋਂ ਹੀ ਆਪਾਂ ਤਾਂ ਇਹੀ ਪਾਉਣੇ, ਟਰੈਕਟਰ 'ਚ ਵੀ, ਮਸ਼ੀਨ 'ਚ ਵੀ। ਪਹਿਲਾਂ ਟਰੈਕਟਰ ਵਾਲੀ ਸੀ, ਉਹ 'ਚ ਵੀ ਇਹੀ ਪਾਉਂਦੇ ਰਹੇ ਆ, ਤੇ ਮਲਕੀਤ 'ਚ ਆਪਾਂ ਦੂਜਾ ਪਾਇਆ ਸੈੱਲ ਦਾ ਤੇ ਗੁਲਫ ਦਾ। ਦੋ ਸੀਜ਼ਨ ਸੈੱਲ ਦਾ ਪਾਇਆ, ਉਦੋਂ ਬਾਅਦ ਆਪਾਂ ਪਾਇਆ ਗੁਲਫ ਦਾ। ਆਪਾਂ ਨੂੰ ਅਲਜਾ ਉਹ ਨਹੀਂ ਲੱਗਿਆ, ਰਿਜ਼ਲਟ ਵਧੀਆ ਲੱਗਿਆ, ਜਾਣੀ ਇਹਦਾ ਸੈੱਲ ਦਾ, ਆਪਣਾ ਸਰਬੋ ਦਾ ਵਧੀਆ। ਠੀਕ ਹੈ ਜੀ।